ਚੱਕੋ ਬਣ ਗਈ ਪੰਜੀਰੀ। ਇੱਥੇ ਬਦਾਮ ਫੁੱਲ ਮਖਾਣੇ
ਬੁੜੇ ਨੂੰ ਤਾਕਤ ਦੇਣੀ ਆ ਨਾ ਹੁਣ।
ਨਾ ਉਹ ਤੂੰ ਵਾਲਾ ਵਗ ਜਾਣਾ ਮਰਿਆ ਕਰ ਮੇਰਾ ਸਰੀਰ ਬਹੁਤ ਦੁਖਦਾ।
ਸਰੀਰ ਕਹਿੰਦਾ ਮੇਰਾ ਦੁਖਦਾ ਨਾ ਹੁਣ ਇਹਨੂੰ ਕਹਿੰਦੇ ਚੱਕ ਮੋਟਰਸਾਈਕਲ ਭਾਜਾ ਦੇਖੀ ਸਾਰਾ ਕੁਝ ਹਟ ਜੂ।
ਹੂੰ ਖਾਣੇ ਹੂੰ ਉਹੀ ਤਾਂ ਗੱਲ ਆ ਜੂਠੇ ਕਰਤੇ ਨੇ ਤਾਂ ਪਹਿਲਾਂ ਹੀ ਲੈ
ਭਾਵੇਂ ਝੂਠੇ ਕਰੀਏ ਨਾ ਆ ਬਣਾ ਮੈਨੇ ਕੀ ਪਾਉਣੇ ਆ?
ਕੌਲਾ ਹੋਰ?
ਹੂੰ। ਕੌਲਾ।
ਹੋਰ ਮਿਣ ਕੇ ਲਿਆਂਦੇ ਵੇ ਆ ਸਾਰੇ।
ਹੂੰ।
ਵੇ ਮੇਰੇ ਰੱਬਾ। ਆ 2 ਕਿਲੋ ਘਿਓ ਆ।
ਹੂੰ ਹੂੰ ਤੇ ਕਿਲੋ ਆ ਬਦਾਮ ਪਾਉਣੇ ਆ ਜਾਂ?
ਕਿਲੋ ਤਾਂ ਨਹੀਂ ਪੈਂਦੇ ਨੇ ਅੱਧਾ ਕਿਲੋ ਆ।
ਹੂੰ ਅੱਧਾ ਕਿਲੋ ਹੈਗੇ ਆ।
ਪੁੱਛਦਾ ਨੀ, ਲਿਆਇਆ ਇਹ।
ਮਾਰੀ ਜਾਂਦੀ ਆ ਤਾਂ ਮੇਥੇ ਥੋੜੇ ਪਾਏ ਆ।
ਪਾਈਆ ਮਿੱਠੇ ਆ।
ਉਹ ਜਾ ਭਾਈ
ਲੈ ਤੂੰ ਇਹਦੀ ਨੀ ਦੇਖੀ ਕਿੰਨੀ ਕੌੜੀ ਜ਼ਹਿਰ ਬਣ ਜਾਣੀ ਆ ਇਹਦੀ ਨਹੀਂ
ਉਹ ਜਾਣ
ਹੂੰ
ਖਾ ਜਾਣੀ ਅੱਗੇ ਵੀ ਪਾਈਆ ਹੀ ਪਾਉਂਦੀ ਹੁੰਦੀ ਆ।
ਦੇ ਯਾਰ ਕੌੜੀ ਜ਼ਹਿਰ ਬਣ ਜਾਣੀ ਚਲ ਚੰਗਾ ਪਾ ਫਿਰ ਛੇਤੀ ਕਰ।
ਨਾ ਛੇਤੀ ਕਰ ਜੇ ਮੂੰਹ 'ਚ ਪਾਣੀ ਆ ਗਿਆ ਕਰ ਛੇਤੀ ਕਰੋ ਛੇਤੀ।
ਕਈ ਮਹੀਨੇ ਹੋ ਗਏ ਫਿਰ ਸਾਲ ਵੀ ਨਿਕਲ ਗਿਆ।
ਨਾ ਹੁਣ ਗਰਮੀਆਂ 'ਚ ਰਲਾਉਣੀ ਸੀ। ਜਦੋਂ ਸ਼ੈਂਤ ਆਉਣੀ ਉਹਦੀ ਰਲਾਉਣੀ ਆ। ਅਸੀਂ ਆਪਦੀ ਨਹੀਂ ਰਲਾਈ ਇਸ ਤਾਂ।
ਤੂੰ ਪੰਜੀਰੀ ਰਲਾ ਕੇ ਦੇ ਡੈਡੀ ਨੂੰ ਕਰਾਂ। ਹਾਂ।
ਦਾ ਆ ਰੋਡ ਨਾ ਜਾਣਾ।
ਆ ਫੁੱਲ ਮਖਾਣੇ ਤਾਂ ਐ ਲੈ ਲਏ ਉਹਨੇ ਉਦੋਂ ਤਿੰਨ ਚਾਰ ਪੈਟਕ। ਜਿਵੇਂ ਰੋਜ਼ ਮੁੱਠੀ ਭਰ ਕੇ ਖਾਣੇ ਹੁੰਦੇ ਆ।
ਆਇਆ ਹੀ ਕਰੂੰਗੀ ਭੁੰਨ ਕੇ ਤੇ ਬਾਅਦ
ਖਾਂਦੀ ਤਾਂ ਹੈ ਨਹੀਂ ਉਵੇਂ ਵਿੱਚ ਪਏ ਰਹਿੰਦੇ ਆ ਉੱਥੇ।
ਨਹੀਂ।
10 ਦਿਨ ਹੋ ਗਏ ਲਿਆਂਦਿਆਂ ਨੂੰ ਆਹ ਅੱਜ ਖੋਲੇ ਆ। ਕੀ ਕੀ ਪਾਉਣਾ ਪੰਜੀਰੀ ਚ ਹੁਣ?
ਮੇਥੇ।
ਹੂੰ ਮੇਤੇ ਤਾਂ ਕੌੜੇ ਬਹੁਤ ਹੋ ਜਾਣਗੇ ਡੈਡੀ।
ਖਾਸ ਖਾਸ
ਨਹੀਂ
ਖਾਸ ਖਾਸ
ਖਾਸ ਖਾਸ।
ਤੇ ਬਦਾਮ ਤੇ ਮਖਾਣੇ।
ਕਾਜੂ
ਕਾਜੂ ਕੱਢੇ ਨਹੀਂ ਤਾਂ ਕਿੱਥੇ ਤੇਰੇ ਕੋਲੇ ਆ ਉਹ?
ਕੱਦਣ ਦਾ ਕਹੀ ਜਾਂਦਾ ਡੈਡੀ। ਤੂੰ ਪੰਜੀਰੀ ਰਲਾ ਕੇ ਹੀ ਨਹੀਂ ਦਿੰਦੀ।
ਜੇ ਘਰੇ ਬੈਠੂ ਤਾਂ ਰਲਾਊ।
ਮੈਂ ਕਰੇ ਲੈ।
ਹੂੰ।
ਬਸ ਮੈਂ ਇਹਦੇ ਕੱਲ ਮੈਂ ਸਾਰੇ ਕਰੋਲਾ ਦਿੱਤਾ ਮੈਂ ਕਿਹਾ
ਮੈਂ ਕੱਲੀ ਕਿੱਥੋਂ ਰਲਾ ਦੂੰ
ਹੂੰ
ਹੋ ਪਿਆ ਸਮਾਨ ਸਮੂਨ ਮੈਂ ਕਿਹਾ ਲਾ ਲੈਣਾ ਮੈਂ
ਨਾ। ਇਹ ਆਪ ਹੀ ਰਲਾ ਦਿੰਦਾ ਵੀ ਇਹ ਕੰਮਾਂ ਨਹੀਂ ਹੁੰਦਾ ਮਗਰੋਂ ਜਦੋਂ ਇਹਨੂੰ ਘਰੇ ਛੱਡ ਦੇ।
ਹੂੰ।
ਕਰੋਲੇ ਦਿੰਦਾ ਹੁੰਦਾ ਸਾਰੇ ਵੀ ਫਲਾਨੀ ਚੀਜ਼ ਕਿੱਥੇ ਆ ਫਲਾਨੀ ਕਿੱਥੇ ਆ ਫਲਾਨੀ ਕਿੱਥੇ ਆ। ਹੁਣ ਇਹਨੂੰ ਘਿਓ ਸਾਰਾ ਪਤਾ ਵੀ ਇੰਨਾ ਘਿਓ ਪਿਆ।
ਹੂੰ ਆ ਘਿਓ ਹੀ ਗਣਾਈ ਜਾਂਦੀ ਆ ਪਤਾ ਨਹੀਂ ਕੀ ਦੋ ਸ਼ੇਰ ਜੇੜ ਲਿਆ। ਆ ਉਹ ਨਹੀਂ ਕੱਟ ਕੇ ਡੋਲੂ ਜਿਹਾ ਦਿਖਾ ਦਿੰਦੀ ਆ ਆਹ ਦੇ 2 ਕਿਲੋ ਜੋੜ ਲਿਆ।
ਦੋ ਆਹ ਤੇ ਚਾ- ਚਾਰ ਕਿਲੋ ਪਿਆ ਵਿੱਚ ਮਾਰਦਾ ਗੱਲਾਂ
ਹੂੰ ਵਿਆਹ ਕੀ ਕਰਦਾ ਖਾਂਦੀ ਨਹੀਂ ਬਾਸਤਾ ਨਹੀਂ।
ਚਲੋ ਅੰਦਰ ਨੂੰ ਲਾ ਦੇ।
ਫਿਕਰ ਕਰਕੇ ਪਾਵੋ ਮੰਜੇ ਧੁੱਪ ਤਾਂ ਅੰਦਰ ਆਉਂਦੀ ਨਹੀਂ ਫਿਰ।
ਹੂੰ
ਆ ਦੇ ਇਹਨੂੰ ਇਹਨੂੰ 50 ਵਾਰੀ ਕਹੀਦਾ ਚੱਲ ਪੁੱਤ ਨੂੰ ਚੱਕ ਦਈਏ ਤਾਂ
ਲਾ ਧੁੱਪ ਹੀ ਨਹੀਂ ਆਉਂਦੀ ਗੀ।
ਹੂੰ।
ਬਾਹਰ ਵੀ ਨਹੀਂ ਮੰਜਾ ਨਿਕਲਦਾ ਕਿਸੇ ਪਾਸੇ।
ਇਹਨੂੰ
ਉਹਨੂੰ ਲਾ ਦੋ ਗਰਮੀਆਂ ਚ ਲਾ ਲਿਓ।
ਹੂੰ।
ਆਹ ਸੁਣ ਲੈ ਇਹਦੀ ਗੱਲ ਤਾਂ ਉਹ ਤਾਂ ਧੁੰਦਾ ਹੁਣ ਪੈਣੀ ਆ।
ਨਹੀਂ। ਹੁਣ ਧੁੰਦ ਹੁਣ ਕਿੱਥੇ ਪੈਣੀ ਹੁਣ ਨਹੀਂ ਧੁੰਦਾ ਪੈਂਦੀਆਂ ਅੱਗੇ ਨਹੀਂ ਧੁੰਦ।
ਲੈ ਚਲੋ ਜੀ ਆਹ ਸੁਣ ਲੈ ਗੱਲ। ਪਤਾ ਨਹੀਂ ਕੀ ਗੱਲ ਆ ਦਿਮਾਗ ਥੋੜਾ ਪਤਾ ਨਹੀਂ ਸਾਲਾ ਕਿੱਥੇ ਗਿਆ।
ਸਾਡਾ ਨਹੀਂ ਦਿਮਾਗ ਕੰਮ ਕਰਦਾ ਗਾ।
ਹਾਂ।
ਤੇਰਾ ਦਿਮਾਗ ਵੱਧ ਕੰਮ ਕਰਦਾ ਤਾਰ ਬਾਤੀ ਦਾ ਦਿਮਾਗ ਜ਼ਿਆਦੇ ਸਾਡੇ ਨਾਲ। ਲੈ ਜਾਓ।
ਆਹੋ ਹੋਰ ਇੱਥੇ ਹੀ ਕਰਨਾ ਡੈਡੀ ਨੇ।
ਹਾਂ ਲੈ ਜਾਓ
ਹੂੰ
ਹੂੰ ਟਿਕਦਾ ਨਹੀਂ ਮੋਟਰਾਂ ਦੇ ਵਾਸਤਾ ਨਹੀਂ।
ਹਾਂ ਲੈ ਜਾਓ।
ਮੈਂ ਤਾਂ ਕਿਤੇ ਨਹੀਂ ਜਾਂਦਾ।
ਨੂੰ ਲਾ ਹੀ ਦਿੰਨੇ ਆ ਆਪਾਂ ਯਾਰ।
ਹੋਰ ਲਾ ਕੇ ਤਾਹਾਂ ਮਾਰ ਕੇ ਰੱਖ ਦੋ ਗਰਮੀਆਂ 'ਚ ਲੱਗ ਜਾਂਦੀ ਆ।
ਹਾਂ।
ਨਹੀਂ ਧੁੱਪ ਹੀ ਨਹੀਂ ਆਉਂਦੀ ਪਹਿਲਾਂ ਨਾ ਉੱਥੇ ਮੰਜਾ ਖਿੱਚਿਆ ਜਾਂਦਾ ਬਾਹਰ
ਨਾ
ਸਹੀ ਗੱਲ ਆ। ਉਹ ਡੈਡੀ ਨੇ ਪਤਾ ਨਹੀਂ ਕਿੱਥੋਂ ਟੰਗ ਤੀ ਲਿਆ
ਨਾ
ਪਤਾ ਨਹੀਂ ਇਹ ਤਾਂ
ਕੇ ਜਿਵੇਂ ਨਰਸਰੀ ਬਣਾਉਣੀ ਹੁੰਦੀ ਆ ਤਾਂ ਬੂਟੇ ਲਾਉਣੇ ਹੁੰਦੇ ਆ ਐ ਟੰਗ ਤੀ ਹਰੀ ਹਰੀ।
ਵਿੱਚ ਰੱਖ ਲੈ ਕੜਾਹੀ 'ਚ ਭੁੰਨ ਇਹਨਾਂ ਨੂੰ।
ਤੇ ਕੜਾਹੀ 'ਚ ਭੁੰਨੂ ਹੋਰ ਮੈਂ ਥਾਲ ਰੱਖ ਕੇ ਭੁੰਨੂ।
ਹਾਂ
ਇੱਥੇ ਬਦਾਮ ਫੁੱਲ ਮਖਾਣੇ ਆ।
ਹੂੰ ਹੂੰ ਹੂੰ
ਖਾਸ ਖਾਸ ਕਿੱਥੇ ਆ?
ਅੰਦਰ ਆ।
ਖਾਸ ਖਾਸ ਕਾਜੂ ਕੀ ਕੁਛ ਪਾਉਣਾ ਪੰਜੀਰੀ ਚ ਡੈਡੀ?
ਸਾਰਾ ਕੁਛ ਹੀ ਪਾਉਣਾ।
ਆ ਜਿਹੜਾ ਤੂੰ ਗਿਣਤਾ ਇਹੀ ਪਾਉਣਾ।
ਹੂੰ।
ਬੁੜੇ ਨੂੰ ਤਾਕਤ ਦੇਣੀ ਆ ਨਾ ਹੁਣ।
ਨਾ ਉਹ ਤੂੰ ਵਾਲਾ ਵਗ ਜਾਣਾ ਮਰਿਆ ਕਰ ਮੇਰਾ ਸਰੀਰ ਬਹੁਤ ਦੁਖਦਾ।
ਹੂੰ।
ਰੈਸਟ ਕਰਿਆ ਕਰੋ ਫਿਰ ਤੁਸੀਂ ਜੇ ਸ- ਸਰੀਰ ਦੁਖਦਾ।
ਯਾਰ ਮੈਂ ਤਾਂ ਕਹਿੰਦਾ ਨਹੀਂ ਮੈਂ ਦੇਖ ਲਿਆ।
ਹੂੰ।
ਇਹ ਸਾਲੀ ਰੈਸਟ ਮਾੜੀ ਹੈ।
ਰੈਸਟ ਮਾੜੀ ਆ ਇਹਨੂੰ ਤਾਂ। ਨਹੀਂ ਰੈਸਟ ਮਾੜੀ ਆ ਇਹਨੂੰ।
ਹੂੰ ਹੈ?
ਮੈਂ
ਹੈ?
ਹੁਣ ਇਹ ਸਰੀਰ ਕਹਿੰਦਾ ਮੇਰਾ ਦੁਖਦਾ ਨਾ ਹੁਣ ਇਹਨੂੰ ਕਹਿੰਦੇ ਚੱਕ ਮੋਟਰਸਾਈਕਲ ਭਾਜਾ।
ਹੂੰ।
ਦੇਖੀ ਸਾਰਾ ਕੁਛ ਹਟ ਜੂ। ਪੰਜੀ ਮਿੰਟ ਹੀ।
ਮੈਂ ਬੱਕਰੀਆਂ ਲਿਆਉਣੀਆਂ ਯਾਰ।
ਲੈ
ਨਾ
ਲੈ ਕਰ ਤੁਸੀਂ ਤਾਂ ਮੈਨੂੰ ਜਮਾਂ ਹੀ ਕੰਡਮ ਕਰ ਲੈਣਾ ਮੈਨੂੰ ਐ ਲੱਗਦਾ।
ਹੂੰ
ਹੁਣ ਬਾਹਰ ਚਲੇ ਜਾਣ ਹੁਣ ਬੱਕਰੇ ਕੀ ਕਰਨੇ ਲਿਆ ਲਾ ਹੁਣ ਐਡੀ ਛੇਤੀ ਮੁੱਕਰ ਵੀ ਗਿਆ।
ਮੈਂ ਨਹੀਂ ਜਾਣਾ।
ਪਹਿਲਾਂ ਇਹ ਭੁੰਨਣੇ ਆ ਹੁਣ?
ਹੋਰ ਇਹ ਭੁੰਨਣੇ ਆ ਮਾੜੇ।
ਫੁੱਲ ਮਖਾਣੇ ਹੈ।
ਹੂੰ
ਇਹ ਕਾਹਦੇ ਹੁੰਦੇ ਆ ਫੁੱਲ ਮਖਾਣੇ ਉਹ?
ਪਤਾ ਨਹੀਂ ਕਾਹਦੇ ਬਣਦੇ ਆ ਇਹ।
ਹੈ ਡੈਡੀ?
ਪਤਾ ਨਹੀਂ
ਉਹਨੂੰ ਵੀ ਨਹੀਂ ਪਤਾ।
ਉਹਨੂੰ ਕੀ ਪਤਾ
ਕਾਹਦੇ ਮੰਨਦੇ ਹੋਣਗੇ ਵੀ ਫੁੱਲ ਮਖਾਣੇ? ਹੂੰ ਉਹੀ ਤਾਂ ਗੱਲ ਆ ਝੂਠੇ ਕਰਤੇ ਨੇ ਤਾਂ ਪਹਿਲਾਂ ਹੀ ਲੈ।
ਭਾਵੇਂ ਝੂਠੇ ਕਰੀਏ ਨਾ
ਆ ਜਾ ਯਾਰ।
ਯਾਰ ਤੂੰ ਵੀ ਲੈ ਗਿਆ ਪਹਿਲਾਂ ਚੱਕ ਤੂੰ ਵੀ।
ਨਾ ਨਾ ਤੂੰ ਤਾਂ ਝੂਠੇ ਕਰਤੇ ਯਾਰ ਐਵੇਂ ਹੀ ਬਸ
ਤੂੰ ਤਾਂ ਪਹਿਲਾਂ ਚੱਕ ਲਿਆ ਐਵੇਂ ਹੀ ਐਵੇਂ ਹੀ ਐਵੇਂ ਹੀ।
ਬੱਕਰੀਆਂ ਨੂੰ ਕਰੀ ਜਾਊਗਾ ਤਾਂ
ਤੂੰ ਹੀ ਚੱਕੇ ਆ ਪਹਿਲਾਂ।
ਹੂੰ।
ਤੂੰ ਤੇਰਾ ਮੂੰਹ ਹਿਲਦਾ ਨਹੀਂ ਨਾ ਆ ਖਾ ਕੇ ਲੰਘਾ ਗਿਆ।
ਮੇਰਾ ਤੇ ਮੂੰਹ ਨਾਲ ਦਾ ਲੈ ਆ ਤੂੰ ਐਂ ਕਰ ਲੈ ਜਿਵੇਂ ਡੀਜੇ ਤੇ ਚੱਲਦਾ ਹੁੰਦਾ।
ਫੇਰ ਉਹ ਸੱਚ ਉਧਰੋਂ ਪੱਖੀ ਛੱਡ ਕੇ ਆ ਮਾੜੀ ਜੀ।
ਕਿਆ ਪੱਕੀ ਨਾ ਕੀ ਹੋ ਜੂ ਹੁਣ ਤੁਸੀਂ ਚਾਹ ਪੀਂਦੇ ਹੋ ਤੁਸੀਂ ਤਾਂ।
ਤੂੰ ਇੱਧਰ ਜਾਊ।
ਇਹ ਵੀ ਤੇਜ਼ਾਬ ਬਣਾ ਦਿੰਦੀ ਹੈ ਚਾਹ ਵੀ। ਚਾਹ ਤਾਂ ਦੋ ਕਰੀ ਪੀਣੀ ਚਾਹੀਦੀ ਆ ਦਿਨ ਚ।
ਆਪਾਂ ਤਾਂ ਦੂਜੀ ਵਾਰ ਪੀਤੀ ਆ ਹੁਣ।
ਬਸ ਤੀਜੀ ਰੀ ਪੀਏਗੀ 3 ਵਜੇ।
ਪੈਸੇ ਦੇ ਦਿਓ।
ਕਾਹ ਨੂੰ?
ਜੀਰੀ ਬਣਾਉਣ ਦੇ। ਐਵੇਂ ਨਹੀਂ ਬਣਨੀ।
ਲਾ ਕੇ ਦੇਖ ਲਾ ਜਾਂਦਾ ਹਾਂ।
ਲੈ, ਰੋਟੀ ਨਹੀਂ ਮਿਲਣੀ ਮੈਂ ਤਾਂ ਲਾ ਕੇ ਦੇਖ ਲੂੰ।
ਆਹੋ ਫਿਰ ਜਾਣਾ ਲਾ ਲਾ ਐ ਕਰੀ ਕਰਕੇ। ਠੰਡੀ ਪਈ ਆ ਦੇਖ ਹੱਥ ਲਾ ਕੇ।
ਹੂੰ
ਦੇਖ ਤਾਂ ਸਹੀ ਲੈ। ਕੁਛ ਵੀ ਨਹੀਂ।
ਹੂੰ।
ਲਿਆ ਮਾੜਾ ਜਿਹਾ ਤਾਂ।
ਨਹੀਂ ਸਰ ਨਹੀਂ ਨਹੀਂ ਸਰਦਾ।
ਮਾੜਾ ਜਿਹਾ ਤਾਂ ਲਾ।
ਆਹ ਕੀ ਵਿੱਚ ਬੂਰ ਜਿਹਾ ਡਿੱਗੀ ਜਾਂਦਾ।
ਲਫਾਫੇ ਦਾ 25 ਸ਼ਰਤ ਦੇ ਵਿੱਚ ਬੂਰ ਹੀ ਡਿੱਗਣਾ ਵਾ। ਆਹ ਤਾਂ ਫੁੱਲ ਮਖਾਣਿਆਂ ਨਹੀਂ ਭਰ ਜਾਣੀ ਆ ਤੇਰੀ। ਲੈ।
ਕਿੱਥੇ ਭਰ ਗਈ?
ਫੁੱਲ ਮਖਾਣੇ ਪਾਈ ਦੇ ਕਾਸ ਤੋਂ ਆਉਂਦੇ ਆ ਪੰਜੀਰੀ ਚੋਂ।
ਧੂਈ ਤੋਂ।
ਢੂਈ ਤੋਂ ਹੁੰਦੇ ਆ ਇਹ?
ਹੂੰ ਹੂੰ।
ਹੈਂ ਡੈਡੀ? ਹਮ, ਡੈਡੀ ਕਹਿੰਦਾ ਮੈਨੂੰ ਤਾਂ ਪਤਾ ਨਹੀਂ।
ਇਹਨੂੰ ਕੀ ਪਤਾ ਬੁੱਢੀਆਂ ਪੰਜੀਰੀ ਪਾਉਂਦੀਆਂ। ਦੋ ਦੋ ਕਿਲੋ ਪਾ ਦਿੰਦੀਆਂ ਪੰਜੀਰੀ ਚ।
ਤਾਂ ਹੀ ਤੂੰ 2 ਕਿਲੋ ਲੈ ਲਏ ਉਦਣ ਹਨਾ?
ਦੋ ਕਿਲੋ ਥੋੜੋ।
ਕਿਲੋ ਲਏ ਆ ਉਦਣ।
ਕਿਲੋ ਆ।
ਸਭ ਤੋਂ ਮਹਿੰਗੇ ਫੁੱਲ ਮਖਾਣੇ। ਹਾਂ।
ਉੱਥੇ ਊਈਂ ਪੁੱਛ ਨੂੰ ਭੁੰਨ ਭੁੰਨ ਕੇ ਸਾਰੇ ਊਈਂ ਇੰਨੇ ਇੰਨੇ ਰੋਜ਼ ਚੱਬਦੇ ਆ ਉਹ।
ਕਿੱਥੇ?
ਉਹਨੇ ਕਿ
ਕੋਈ ਨਹੀਂ ਚੱਬਦਾ ਹੈਗਾ।
ਲਾ ਪੁੱਛ ਲੈ ਇਹਨੂੰ ਕਦੇ ਭੁੰਨ ਕੇ ਆਵੇ ਤੂੰ ਤਾਂ ਤੇਰੇ ਹੁੰਦੇ ਤਾਂ ਉਹਨੇ ਤਾਂ ਬਥੇਰੇ ਚੱਬੇ ਆ।
ਮੈਂ ਉੱਥੋਂ ਹੀ ਆਇਆ ਕੋਈ ਨਹੀਂ ਚੱਬਦਾ ਫੁੱਲ। ਹੂੰ। ਬਾਹਲਾ ਹੀ ਜਮਾਈ ਫਿਰਦੀ ਆ ਕਿਉਂ ਮੰਮੀ? ਇਹਦੇ ਵਿੱਚ ਹੀ ਸਿੱਟ ਦੇ।
ਨਹੀਂ ਸੁੱਟਿਆ ਨਹੀਂ ਜਾਂਦਾ।
ਨਹੀਂ ਸਿੱਟਿਆ ਗਿਆ ਤੈਨੂੰ ਇਹਦੇ ਉੱਤੇ ਰੱਖਣਾ ਸੀ ਪਹਿਲਾਂ ਤੂੰ।
ਰੱਖਿਆ ਸੀ।
ਲਿਆ ਮੈਂ ਗੈਸ ਤੇ ਕਰਕੇ ਲਿਆਉਣਾ ਇਹਨੂੰ।
ਆਹ ਦੇ ਹੋ ਗਿਆ ਹਾਂ।
ਓਏ ਤੂੰ ਤਾਂ ਪਰਲਾਕ ਹੀ ਚਲਾ ਦੇ। ਸ਼ੱਕ ਬਾਹਰ ਰਗੜਦੇ ਆ ਆ ਕਿਉਂ ਖੁਰਜੀ
ਲਾ ਇਹਦਾ ਇਹਦੀ ਗੱਲ ਛੱਡ ਦੂੰ ਤੂੰ ਰਗੜ ਕੇ ਲਿਆ
ਹਾਂ। ਕੀ ਕੀ ਰਗੜਨਾ? ਇਹਨੂੰ ਮੰਮੀ ਰਹਿਣ ਦੇ ਆਪੇ।
ਉਹ ਨਹੀਂ ਅੱਧਾ ਕੱਢ ਕੇ ਫੇਰ ਮਗਰੋਂ ਉੱਤੇ ਪਾਊਂ। ਸਾਰਾ ਥੋੜਾ ਲੋਟ ਆ ਜਾਣਾ ਇਹਦੇ ਚ ਇੰਨਾ। ਫੇਰ ਕੱਲੀ ਦੀ ਨੂੰ ਆਟਾ ਤੂੰ ਭੰਨ ਲਾ ਓਏ।
ਮੇਰੇ ਕੋਲੇ ਤਾਂ ਖੜ ਮੈਨੂੰ ਹੁਣ ਪਤਾ ਨਹੀਂ ਲੱਗਣਾ ਵੀ
ਲਾ ਲਾ ਬਸ। ਰੱਖ ਦੇ ਇੱਥੇ ਮੈਂ ਆਪੇ ਕਰ ਲੈਣੀ ਆ।
ਜਿਹੜੇ ਫੁੱਲ ਮਖਾਣੇ ਆ ਉਹ ਪਾਉਣੇ ਆਪਾਂ ਮੈਕਸੀ 'ਚ ਤੇ ਮੈਕਸੀ ਦੇ ਵਿੱਚ ਹੁਣ ਕਰਾਂਗੇ ਗ੍ਰੈਂਡ। ਫੁੱਲ ਮਖਾਣੇ ਪੀਸੇ ਗਏ ਸਾਰੇ। ਮੈਂ ਪੀਸ ਤੇ ਆ ਜਿੰਨੀ ਪਈ ਆ ਖਾਸ ਖਾਸ ਸਾਰੀ ਪਾ ਦਾਂ। ਚਲੋ ਜੀ। ਖਾਸ ਖਾਸ ਕੱਲੀ ਨਹੀਂ ਰਗੜੀ ਜਾਣੀ ਬਦਾਮ ਪਾ ਦਿੰਨੇ ਆ ਉਹਦੇ ਨਾਲ। ਖਾਸ ਖਾਸ ਦੇ ਨਾਲ ਪਾਵਾਂਗੇ ਆਪਾਂ ਬਦਾਮ। ਕੱਲੀ ਤਾਂ ਰਗੜੀ ਨਹੀਂ ਜਾਂਦੀ ਇਹ। ਕੱਲੀ ਰਗੜੀ ਜਾਂਦੀ ਹੈ ਕੁੰਡੀ 'ਚ। ਮਨ ਲੱਗਦਾ ਮੋਟਰ ਦਾ ਕੰਮ ਹੋ ਗਿਆ ਤਾਂ ਇਹ ਤਾਂ ਖੜ ਗਈ। ਮੰਮੀ ਉਹ ਤਾਂ ਮੈਕਸੀਕੋ ਹੀ ਖੜ ਗਈ ਯਾਰ।
ਉਹ ਜਾਮ ਹੋ ਗਈ ਥੱਲੇ ਕਰੋ
ਕਿੱਥੋਂ?
ਥੱਲੇ ਉਹਦੇ ਵਿੱਚ ਉਹ- ਉਹਨੂੰ ਖਾਲੀ ਕਰ।
ਉਹ ਨਹੀਂ ਚੱਲਣੋਂ ਹੀ ਹਟ ਗਈ ਮੈਕਸੀ ਤਾਂ।
ਉਹ ਖਾਲੀ ਕਰ ਉਹਨੂੰ
ਮਚਾਤੀ ਹੋ ਗਈ
ਪਤਾ ਨਹੀਂ ਯਾਰ ਆ ਦੇਖੀਗਾ।
ਨਾ ਉਹਨੂੰ ਖਾਲੀ ਕਰ ਯਾਰ।
ਸੱਚੀ ਚੱਲਦੀ ਨਹੀਂ। ਓਏ ਉਵੇਂ ਤਾਂ ਖਾਲੀ ਕਿ ਮੈਂ ਕੱਲੀ ਖਾਲੀ ਵੀ ਚਲਾ ਕੇ ਦੇਖੀ ਆ।
ਚੱਕ ਲਾ ਕਰਤਾ ਕੰਮ ਜਾ ਲੈ ਜਾ ਆਤਮੇ ਦੇ
ਕਰਨਾ ਕੰਮ ਕਰ
ਚੱਲਦੀ ਨਹੀਂ ਇਹ ਤਾਂ ਲੈ ਲੈ ਲੈ। ਆਹ ਬਦਾਮ ਪਾਏ ਸੀ ਇਹ ਤਾਂ ਮੈਂ। ਉਹ ਵੀ ਅੱਧੇ ਅੱਧੇ ਕਰਕੇ ਪਾਏ ਸੀ ਮੈਂ ਕਿਹੜਾ ਪੂਰੇ ਪਾਏ ਆ।
ਮੈਂ ਤਾਂ ਇੱਥੇ ਨਹੀਂ ਇਹ ਤਾਂ ਰਗੜਨ ਵਾਲੇ ਪਏ ਆ।
ਮੇਥੇ ਤਾਂ ਸਾਰਾ ਕੁਝ ਹੀ ਪਿਆ ਰਗੜਨ ਵਾਲਾ ਤਾਂ।
ਇਹ ਕੀ ਹੋ ਗਿਆ ਫਿਰ ਇਹਨੂੰ
ਪਤਾ ਨਹੀਂ ਕੀ ਹੋ ਗਿਆ। ਨਹੀਂ ਇੱਥੋਂ ਦਾ ਕੁਝ ਨਹੀਂ ਹੋਇਆ। ਇਹਦਾ ਉਹਨਾਂ ਦਾ ਮੋਟਰ ਉਹ ਊਂ ਨਾ ਕਰੰਟ ਖਾ ਲਈ ਤੂੰ। ਇਹਦਾ ਕੰਮ ਹੋ ਗਿਆ ਲੱਗਦਾ।
ਲੈ, ਫੇਰ ਹੁਣ।
ਫੇਰ ਹੁਣ ਕੀ? ਮੈਂ ਤਾਂ ਪਾਏ ਵੀ ਅੱਧਾ ਅੱਧਾ ਕਰਕੇ ਆ ਮੈਂ ਕਿਹੜਾ ਪੂਰਾ ਪਾਰਾ ਪਾਇਆ।
ਹਮ, ਦਿਖਾ ਕੇ ਆ ਉਹਨੂੰ ਕਾ ਫਿਰ ਹੁਣ।
ਹਟ ਗਈ ਇਹਦਾ ਚੱਲਣੋਂ। ਆ ਡੈਡੀ ਉਹਨੂੰ ਆਤਮੇ ਦੇ ਲੈ ਜਾ ਹੁਣ।
ਮੈਂ ਤਾਂ ਮੇਥੇ ਰਹਿੰਦੇ ਆ
ਉਹ ਜਾ ਪਰੇ ਜਾਂਦੀ ਬਾ
ਓਏ ਚੱਲਣੋਂ ਹੀ ਹਟ ਗਈ ਹੁਣ ਕੀ ਕਰੀਏ? ਅਸੀਂ ਤਾਂ ਇੰਨੇ ਹੀ ਰਗੜੇ ਸੀ ਆ ਮੈਂ ਬਦਾਮ ਹੀ।
ਉਹ ਕਾ ਉਹਨੇ ਦੇਖਤਾ।
ਕਿਹਦੇ ਨਾਲ?
ਕਿੰਨੇ ਕਰੇ
ਓਏ ਤਾਂ ਬਹੁਤ ਪਏ ਆ।
ਆਪਦੇ ਵਾਲੇ
ਕੰਮ ਸਾਰਾ ਸੁਣੂਗਾ ਕਰਨਾ ਮੈਂ ਕਹਿਣਾ ਵਾਲਾ
ਓਏ ਯਾਰ ਹੁਣ ਮੇਰਾ ਤਾਂ ਕੋਈ ਕਸੂਰ ਨਹੀਂ
ਨਹੀਂ ਕਸੂਰ ਤੇਰਾ ਹੀ ਆ
ਤੂੰ ਥੋੜੇ ਥੋੜੇ ਪਾ ਕੇ ਕੇ
ਮੈਂ ਥੋੜੇ ਥੋੜੇ ਹੀ ਪਾਏ ਸੀ।
ਨਹੀਂ ਲੋਕ ਕਰਕੇ ਵੀ
ਨਾ।
ਆ ਲੈ ਜਾ ਹੁਣ।
ਹੋਰ
ਤੱਤੀ ਵੀ ਹੈ ਉਹਦੀ ਭੋਰਾ ਨਹੀਂ ਗਰਮ ਵੀ ਹੈ ਨਹੀਂ
ਉਹ ਯਾਰ ਪਤਾ ਦਾ ਪਾਇਆ ਹੁਣ ਕੀ ਸਾਲੇ ਕੋਈ ਕੰਮ ਨੂੰ ਕਹਿ ਦੂਗੀ ਹਾਂ ਕੰਮ ਕਰਨਾ
ਫਿਰ ਤੈਨੂੰ ਮੈਂ ਕਿਹਾ ਸੀ ਆਟਾ ਭੁੰਨ ਲਾ ਮੈਂ ਡਾਲ ਲੈਣੀ ਤਾਂ ਕਿ ਨਹੀਂ ਉਹ ਨਿਆਣਾ। ਪੀਂਦਾ ਨਹੀਂ ਉਹ।
ਉਹ ਨਹੀਂ ਪੀਂਦਾ ਉਹ ਤਾਂ ਬਾਹਰ ਮਾਰਦਾ ਚੱਕ ਚੱਕ।
ਉਹ ਫਿਰ ਉਹ ਮਾਰਨਾ ਹੀ ਆ, ਉਹ ਤਾਂ ਲੱਸੀ ਲੁੱਸੀ ਬਣਾਉਣ ਵਾਲਾ।
ਤੇ ਜਿਹੜਾ ਕਰਨਾ ਬਣ।
ਹੂੰ।
ਪਾ ਦੇ ਕਰਾਂ ਫਿਰ। ਦੇਖ ਕੇ ਸਾਰਾ ਹੀ ਪਤਾ।
ਤੇ ਉਹ ਸਾਰੇ ਕੁੱਟੇ ਜਾਊ।
ਆ ਮੇਥੇ ਬਾਅਦ ਚੋਂ ਕੁੱਟਦੇ ਆ ਚਾ ਕੀ ਕਹਿੰਦੇ ਆ ਇਹਨੂੰ ਸ਼ਕਰ ਕੰਦੀ?
ਹੂੰ। ਨਾ।
ਹਾਂ।
ਮਾਮ ਜਸਟ।
ਨਾਮ ਜਸਤ।
ਮਾਮ ਜਸਟ।
ਮਾਮ ਜਸਤ। ਠੀਕ ਆ ਇਹਦਾ ਬਹੁਤ ਟਾਈਮ ਲੱਗੂ ਯਾਰ ਇਹ ਤਾਂ। ਹੂੰ?
ਕੁੱਟਣ ਨੂੰ ਟਾਈਮ ਕੀ ਇਹ ਚ ਲੱਗਦਾ? ਫੇਰ ਆ ਮੈਂ ਤਾਂ ਜਾ ਵੱਡੇ ਦੇ 10 10 ਕਿਲੋ ਮੇਥੇ ਕੁੱਟ ਕੁੱਟ ਮਈਆਂ ਨੂੰ ਦਿੱਤੇ ਇਹਦੇ ਚ।
ਲੈ।
ਹੋਰ ਤਾਂ ਹੋਰ ਤਾਂ ਨਹੀਂ।
ਮਾਮ ਜਸਤ ਹੈ।
ਹੋਰ।
ਸੀ ਮੁਕਸੀ ਨਾਲ ਤਾਂ ਬਹੁਤ ਛੇਤੀ ਹੁੰਦਾ ਇਹ ਚ। ਐਵੇਂ ਮੈਕਸੀ ਦਾ ਪੰਗਾ ਜਿਹਾ ਲਈ ਜਾਂਦੇ ਆ। ਚੱਕ
ਪੰਜੀਰੀ ਦਾ ਸਮਾਨ ਆ ਬੁੜੀਆਂ।
ਹਾਂ ਮਾਮ ਜਸਤ ਨਹੀਂ ਰਗੜਦੀਆਂ ਸੀ ਅੱਗੇ।
ਹੋਰ ਅੱਗੇ ਇਹਦੇ ਨੇ ਕੁੱਟ ਕੇ ਰਗੜਦੀਆਂ ਹੁੰਦੀਆਂ ਸੀ। ਹਾਂ।
ਆ ਔਖਾ ਕਰਨਗੇ ਮੇਥੇ ਮੇਥੇ ਭੱਜਣਗੇ ਇਹ ਚੋਂ।
ਨਹੀਂ ਭਾਈ ਦੇ
ਮੈਂ ਕਹਿੰਦਾ ਤੂੰ ਰਗੜ ਲਾ ਤੈਨੂੰ ਹਿਸਾਬ ਆ ਤੂੰ ਰਗੜਦੀ ਰਹੀ ਆ 10 10 ਕਿਲੋ।
ਮੇਰੇ ਤਾਂ ਆਹ ਤਾਂ ਬਾਂਹ ਦੁਖਦੀ ਹੈ ਮੇਰੀ ਤਾਂ ਹੁਣ।
ਨਾਲੇ ਕਹਿੰਦੇ 10 10 ਕਿਲੋ ਰਗੜ ਦਿੰਦੀ ਸੀ।
ਬਥੇਰੇ ਰਗੜੇ ਉਦੋਂ ਜਵਾਨੀ ਸੀ ਉਦੋਂ ਜ਼ੋਰ ਸੀ ਹੁਣ ਜ਼ੋਰ ਕਿੱਥੇ ਆ?
ਹੂੰ ਹੂੰ ਹੂੰ।
ਹਾਂ ਨਾ ਇਹ
ਹਾਂ ਕੀ ਕਹਿੰਦਾ?
ਠੀਕ ਆ
ਹੋਰ ਲੈ ਆਉਂਦਾ।
ਚੁੱਕ ਲਾ।
ਆ ਵੀ ਨਾ ਮੱਚ ਜੇ ਆਪਾਂ ਤੋਂ।
ਹੂੰ
ਹੁਣ ਮੇਥੇ ਹੀ ਰਹਿੰਦੇ ਮੇਥੇ ਰਗੜ ਲਾ ਉਹਨਾਂ ਨਾਲ।
ਤੂੰ ਰਗੜ ਫਿਰ ਬਈ ਮੈਨੂੰ ਤਾਂ ਫੇਰ ਤੁਸੀਂ ਕਹਿ ਦੇਣਾ।
ਮੈਂ ਫਿਰ
ਲੈ ਡੈਡੀ।
ਹੂੰ
ਆਹ ਤਾਂ ਉਦੋਂ ਵੀ ਛੋਟੀ ਆ।
ਚੱਲ ਛੋਟੀਆਂ ਨਹੀਂ ਹੈ।
ਆ ਪਾਓ ਹੁਣ ਕਿੰਨੇ ਕ ਪਾਉਣੇ ਮੇਥੇ।
ਦਿਮਾਗ ਤੇਰਾ ਚੱਲ ਲਾਈਨ ਖੜ ਜਾ।
ਉੱਤੋਂ ਫੜ ਕੇ ਰੱਖਿਓ।
ਖੜ ਜਾ ਕਿੱਧਰ ਨੂੰ ਖੜ ਜਾ
ਬਸ ਇੱਧਰ ਨੂੰ।
ਉਹ ਬਾਹਲੇ ਤੇਜ਼ ਵਾਲਾ ਤਾਂ ਹੀ ਤਾਂ ਜਾਂਦੀ ਆ
ਬੰਦ ਕਰ ਬੰਦ ਬੰਦ ਕਰਦਾ ਕਰ ਨਾਲ ਦੀ ਨਾਲ
ਉਹ ਤੇਜ਼ ਕਿੱਥੇ ਆ? ਇਹ ਚੱਲਦ ਕੋਈ ਇੰਨੀ ਆ।
ਦਮ ਦਵਾਉਣਾ ਚਾਹੀਦਾ ਉਹਨੂੰ।
ਰਗੜੇ ਗਏ ਮਨ ਲੱਗਦਾ।
ਨਹੀਂ ਨਹੀਂ ਬਸ ਬਸ ਇਹਨੂੰ ਤਾਂ ਕੁਛ ਨਹੀਂ ਹੋਇਆ ਨਹੀਂ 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 ਫਿਰ ਬਾਹਲਾ ਬਣ ਜੂ ਆਟਾ।
ਬਸ ਇਹਦਾ ਵੀ ਦਵਾ ਦੇ ਗੇੜਾ ਕਿਰਕ ਜੀ ਨਿਕਲ ਜੂ।
ਆ ਰੋਲਦੇ 1800 ਲਾ ਕੇ।
ਨਹੀਂ ਰੋਲਦੇ ਕਿੱਥੇ ਆ ਆਏ ਆ ਹੁਣ ਹੋਰ ਕੀ ਕਰਨਾ?
ਨਾ
ਇਹ ਬਣਾਵਾਂਗੇ ਪਨੀਰ ਲਿਆ ਕੇ ਕਿਸੇ ਦਿਨ।
ਹਾਂ ਬਣਾਊਗਾ ਇਹ ਪਨੀਰ ਲਿਆ ਇਹ ਦਾਲਾਂ ਰੋਜ਼ ਹੀ ਦਾਲਾਂ।
ਹੋਰ ਆ ਸਾਗ ਰੋਜ਼ ਹੀ ਸਾਗ ਰੋਜ਼ ਹੀ ਸਾਗ।
ਨਾ ਸਾਗ ਆ ਰੋਜ਼ ਹੀ।
ਆ ਅਸੀਂ ਨਹੀਂ ਖਾਣਾ ਸਾਗ।
ਧਰ ਲੋ ਦਾਲ ਖਾ ਲੋ ਚਟਣੀ ਨਹੀਂ ਖਾ ਲਿਆ ਕਰੋ ਚਲ ਖਾ ਲੋ ਵਧੀਆ ਮੈਨੂੰ ਕਿਵੇਂ ਦਾ
ਚਟਨੀ ਨਾਲ ਚਾਰ ਨਾਲ ਖਾ ਲਾਂਗੇ। ਹਾਂ ਐਵੇਂ ਸਾਗ ਸਾਗ ਸਾਗ। ਕੀ ਹੋ ਗਿਆ ਹੁਣ?
ਆ ਕੱਪੜੇ ਖੁੱਲ੍ਹੇ ਆ
ਲਾ ਕਰਤਾ ਜਾਮ।
ਕੋਈ ਕੋਈ ਜਾਮ ਨਹੀਂ ਹੋਇਆ ਇਹਨੂੰ ਪਹਿਲਾਂ ਕੱਢ ਇਹਨੂੰ ਪਾਉਣਾ ਸਾਰੇ ਨੂੰ
ਹਾਂ। ਤੁਸੀਂ ਦੇਖ ਲਓ ਜੇ ਗੇੜਾ ਜਾਂ ਦਵਾਉਣਾ ਤਾਂ ਦਵਾ ਦਿੰਨੇ ਆ।
ਹੂੰ।
ਜੇ ਸਰਦਾ ਤਾਂ ਫਿਰ ਸਾਰ ਵੀ ਦਿੰਨੇ ਆ। ਜੇ ਚੱਬਿਆ ਜਾਊਗਾ। ਉਹ ਮੰਮੀ ਦਾ ਕਹਿੰਦੀ ਨਿਰਾ ਹੀ ਆਟਾ ਬਣ ਜਾਣਾ ਨਹੀਂ ਇਹਨੇ।
ਨਹੀਂ ਤੂੰ ਚੱਜ ਨਾਲ ਪਹਿਲਾਂ ਬਣਾਇਆ ਨੀ
ਬਣਾਇਆ ਵਿਆ ਅੱਧਾ ਤਾਂ ਵਿੱਚ ਹੀ ਰਹਿ ਗਿਆ ਸੀਗਾ ਜਦੋਂ ਮਸ਼ੀਨ ਖੜ ਗਈ ਸੀਗੀ।
ਹੂੰ। ਇਉਂ ਕਰ ਪੁੱਤ ਉਹਨੂੰ ਲਿਆ ਤੂੰ ਰਗੜ ਕੇ।
ਹੂੰ।
ਲੈ ਦੇਖ ਕਿੱਡੇ ਕਿੱਡੇ ਪਏ ਆ।
ਹੂੰ ਨਾ ਮੰਮੀ ਦਾ ਕਹਿੰਦੀ ਲੋੜ ਨਹੀਂ।
ਆ ਦੇਖ ਨਾ
ਮੈਨੂੰ ਇਹਦੇ ਵਿੱਚ ਕੁੱਟ ਲਓ ਮਾੜੇ ਜੇ।
ਓਏ ਉਹਦੇ ਚ ਹੀ ਗੇੜਾ ਦਬਾ ਦਿੰਨੇ ਆ ਸਾਰਿਆਂ ਦਾ ਇੱਕ ਵਾਰੀ ਯਾਰ।
ਲੈ।
ਟਾਈਮ ਤਾਂ ਸਹੀ ਗੱਲ ਹੈ ਵੀ ਝਟਕੇ ਦੀ ਮਾਰ ਲੱਗ ਗਈ ਹੈ ਫੇਰ ਇਹ ਜੰਮੇ ਫੇਰ ਇਹ ਪੈ ਜੂਗੀ।
ਇਹ ਮਾਂ ਪਿਓ ਜਾ
ਹੂੰ ਇਹ ਖੰਡ ਆ ਪੂਰਾ ਪੂਰਾ ਖੰਡ। ਉਹ ਵਿੱਚ ਕਿਉਂ ਪਿਆ ਹੋਣਾ ਤੇ ਨਹੀਂ।
ਉਹ ਤੇਰਾ
ਖੜਾ ਦੇਣੀ ਸੀ ਡੈਡੀ ਨੇ ਤਾਂ। ਬਚ ਗਈ।
ਆ ਆ ਆ ਵੀ ਕੱਢ ਗਿਆ। ਹੂੰ ਕਿੰਨੇ?
ਬਸ ਇੰਨੀਆਂ ਹੀ ਪਾਉਣੀ ਆ।
ਆਹ ਜਿੰਨੀ ਕੱਢੀ ਵੀ ਆ।
ਆਹ ਜਿੰਨੀ ਕੱਢੀ ਵੀ ਉਨੀ ਹੀ ਪਾਉਣੀ ਆ।
ਤਿੰਨ
ਚਲੋ ਜੀ। ਚੱਕੋ ਬਣ ਗਈ ਪੰਜੀਰੀ। ਪਾਤਾ ਸਾਰਾ ਕੁਝ
ਅੱਗ ਤਾਂ ਪਾ- ਮਚਾ ਲਾ ਇਸ ਨੇ
ਨਾ ਹੋਰ ਕੋ ਸਾਗ ਮਚਾਲਾ
ਹੂੰ
ਡੈਡੀ ਦਾ ਤਾਂ ਬੋਲਣ ਹੀ ਨਹੀਂ ਦਿੰਦੀ ਉਹ ਨਹੀਂ ਚੱਕ ਦਿੰਦੀ ਆ ਕੰਮ ਨੂੰ।
ਆ ਫਿਰ ਅੱਗ ਕਾਹ ਨੂੰ ਮਚਾਉਣੀ ਹੈ ਇਹ ਖੋਆ ਵੀ ਜਿਹੜਾ ਰਲਾਉਣਾ ਅੱਗ ਮਚਾ ਕੇ।
ਪੰਜੀਰੀ ਬਣ ਗਈ।
ਹੂੰ। ਕਿਆ?
ਚੱਕ ਮਿੱਠਾ ਪਾਤਾ।
ਕਿਆ? ਮੈਨੂੰ ਖੰਡ ਘੱਟ ਲੱਗਦੀ।
ਹੂੰ ਹੋਰ ਪਾ ਦੋ ਉਹਦੇ ਪਈ। ਮੈਂ ਖੰਡ ਹੋਰ ਪਾ ਦੇ ਮੰਮੀ।
ਬਾਹਲਾ ਬਣ
ਕਿੰਨਾ ਸਮਾਨ ਬਣ ਗਿਆ ਤੇਰਾ ਇਹ? ਹੈਂ?
ਦੋ ਕਿਲੋ ਘਿਓ ਸੀ ਦੇਖ ਲੈ ਕਿੰਨਾ ਬਣ ਗਿਆ।
ਮੈਨੂੰ ਕੀ ਪਤਾ ਕਿੰਨਾ ਬਣ ਗਿਆ।
2 ਕਿਲੋ ਘਿਓ ਸੀਗਾ।
ਡੇਢ ਕਿਲੋ ਆਟਾ ਸੀ।
ਸਾਢੇ ਤਿੰਨ ਕਿਲੋ ਕੁ ਦੂਜਾ ਸਮਾਨ ਹੋਊ।
ਹੂੰ ਕਿਲੋ ਕਿੱਥੇ ਹੋਣਾ
ਹੂੰ ਕੀ ਬਦਾਮ ਵੀ ਪਾਏ ਆ ਕਾਜੂ ਵੀ ਪਾਏ ਆ ਮੇਥੇ ਵੀ ਪਾਏ ਆ ਖਾਸ ਖਾਸ ਵੀ ਪਾ- ਮੈਂ ਪਾਏ ਆ ਸੀਗੇ ਮੇਰੇ ਕੋਲੇ।
ਕਾਜੂ ਕਿੱਥੇ ਪਏ ਕਾਜੂ ਕਿੱਥੇ
ਖਾਸ ਖਾਸ ਵੀ ਪਾਤੀ ਸਮਾਨ ਤਾਂ ਸਾਰਾ ਪਾਤਾ ਤੁਹਾਨੂੰ ਤਿਲ ਵੀ ਪਾਤੇ।
ਲਾ
ਚਲ
ਉਹ ਸੱਚ ਮਗਜ ਚਾਰੇ ਉਹ ਵੀ ਪਏ ਸੀ। ਚਾਰੇ ਮਗਜ ਪਾਤੇ।
ਚੱਲ ਨੂੰ ਹਿਲਾ ਤਾਂ ਲੈ ਹੁਣ।
ਹੱਲੂ ਕਿੱਥੋਂ ਹੈਲਦੀ ਤਾਂ ਹੈ ਨਹੀਂ ਕੜਾਹੀ ਦੇ ਵਿੱਚੋਂ ਬਾਹਰ ਨਿਕਲ ਆਉਣੀਆਂ ਉਹ। ਸੇਕ ਤਾਂ ਪੈਂਦਾ ਨਹੀਂ ਥੱਲੇ ਉਹਨੂੰ ਯਾਰ ਪੂਰਾ ਵੀ
ਉਹ ਸੇਕ ਕੀ ਕਰਨਾ ਇਹ ਮ, ਭੋਗ ਬਣਾਉਣਾ ਇਹ ਤਾਂ ਥੱਲੇ ਲਾ ਕੇ ਰਲੋ।
ਚੱਲ ਥੱਲੇ ਲਾ
ਕਿਉਂ ਨਹੀਂ ਪਾਉਣਾ ਉੱਤੇ ਵਿੱਚ ਨਾਲੇ?
ਨਾ ਬਸ ਪਾਤਾ।
ਨਾਲੇ ਕਹਿੰਦੀ ਸੀ ਹੋਰ ਪਾਉਣਾ।
ਸਾਰਾ ਹੀ ਪਾਤਾ ਮੈਂ ਤਾਂ।
ਹੂੰ, ਚੱਲ।
ਦੇਖੀ।
ਤੱਤਾ।
ਤੇ ਹੋਰ।
ਚੁੰਨੀ ਮਚਾ ਨਾ ਲਈ। ਚੱਕ।
ਚੱਲ।
ਲੈ ਰਲਾ ਲਓ।
ਚਲੋ ਜੀ।
ਚੱਲ ਤੂੰ ਹੀ ਰਲਾਉਣਾ।
ਰਲਾ ਦੂੰ।
ਨਹੀਂ ਨਹੀਂ।
ਨਹੀਂ ਕਿਉਂ?
ਤੂੰ ਯਾਰ ਰੌਲਾ ਨਾ ਪਾਇਆ ਕਰ।
ਲੈ ਡੈਡੀ ਉਹਦੀ ਬੜਿਆ ਲੈਂਦਾ ਮੰਮੀ ਨੂੰ ਮਿੰਟ 'ਚ ਹੀ।
ਮੈਂ ਰੌਲਾ ਦਾ ਮਤਲਬ ਕੀ ਵੀ ਰਲਾ ਲਾ ਹੁਣ ਤੂੰ।
ਹਾਂ ਹਾਂ।
ਮੈਨੂੰ ਫੋਨ ਲਾਤਾ ਵੀ ਸਾਗ ਨੂੰ।
ਉਹ ਯਾਰਾਂ ਜੀ ਲਾਇਆ ਮੈਂ ਉਹ ਕੋਈ ਨੀ ਲਿਆ ਮੈਂ ਲਿਆ
ਤੂੰ ਆਪ ਹੀ ਕਹਿੰਦਾ ਮੈਂ ਅਸੀਂ ਆਖਿਆ ਸੀ ਲਿਆਉਣੇ ਕਹਿੰਦਾ ਨਹੀਂ।
ਓਏ ਅਸੀਂ ਨਹੀਂ ਸਾਗ ਖਾਣਾ ਯਾਰ।
ਐਵੇਂ ਯਾਰ ਕਰਤਾ ਰੋਜ਼ ਹੀ ਭਾਵੇਂ ਰੋਜ਼ ਹੀ ਬੰਦਾ ਦਮ
ਆ
ਨੀ ਮੈਂ ਮਰ ਜਾਂ 15 ਦਿਨ ਹੋ ਗਏ ਸਾਗ ਧਰੇ ਨੂੰ ਦਾਲ ਤਾਂ ਰੋਜ਼ ਹੀ ਦਾਲਾਂ ਰੋਜ਼ 100 ਰੁਪਈਆ ਦਾਲ ਤੇ ਤਾਂ ਲਾਵੋ।
ਤਾਂ ਲੈ ਲੈ।
ਹੂੰ।
ਲਾਵੋ ਸਾਨੂੰ ਕੀ ਕਹਿੰਦੇ ਮਿਰਚਾਂ ਨਾ ਖਾ ਲਓ ਬਸ।
ਇਹ ਚੱਲ ਚੱਲ ਗੰਢੇ
ਆ ਐਵੇਂ ਸਾਗ ਹੀ ਸਾਗ ਹੀ।
ਇਹਦਾ ਚਾਰ ਨਾ ਖਾਣਾ
ਹਾਂ।
ਬਸ ਮੈਨੂੰ ਲਿਆ ਤੇ ਮੈਂ ਆਪਦਾ ਬਣਾ ਕੇ ਖਾ ਲੂੰ ਬਸ।
ਇਹ ਤਾਂ ਗੋਭੀ ਲਿਆਉਣੀ ਗੋਭੀ ਬਣਾਵਾਂਗੇ।
ਹਾਂ ਗੋਭੀ ਬਣਾ। ਪਨੀਰ ਲਿਆਓ ਨਹੀਂ ਪਨੀਰ।
ਨਾ ਲਿਆਓ ਪਨੀਰ ਮੈਂ ਤਾਂ ਊਂ ਹੀ ਨਹੀਂ ਖਾਂਦੀ ਪਨੀਰ ਨੂੰ।
ਹਾਂ ਠੀਕ ਪਨੀਰ ਲਿਆ
ਲਾ ਚਾਹ ਤਾਕਤ ਵਾਲੀ ਚੀਜ਼ ਤੂੰ ਨਹੀਂ ਖਾਂਦੀ ਗੀ।
ਮੈਂ ਨਹੀਂ ਖਾਂਦੀ
ਓਏ ਹੋਰ ਹੀ ਪੱਠੇ ਜੇ ਖਵਾਈ ਜਾਂਦੀ ਰਹਿੰਦੀ ਨਾਲੇ ਖਾਈ ਜਾਂਦੀ ਰਹਿੰਦੀ
ਹਰਾ ਫਿਰ ਦਾ ਬਣ ਮਹਾਰਾਜਾ ਪਾਤਸ਼ਾਹ ਆਵਰੇ ਤੇ ਆਪਣਾ ਸਰਬੰਸ
ਹੈ ਕੌੜ ਵੀ ਬਹੁਤ ਹੋ ਗਈ।
ਕਿੱਥੇ ਕੌੜੀ ਆ?
ਹੂੰ।
ਐਵੇਂ ਕਹੀ ਤੇਰੀ ਮਾਂ ਦੀ। ਕੌੜੀ ਆ ਕੌੜੀ ਆ। ਦੇਖ ਲਾ।
ਮਤਲਬ ਮਾੜੀ ਜੀ ਖਾਣੀ ਆ, ਨਹੀਂ ਬਸ।
ਬਾਪੂ ਦਾ ਖਾਣਾ ਹੀ ਮੈਂ ਕੋਈ ਜਵਾਕ ਮੂੰਹ ਨਹੀਂ ਲਾਉਣਾ ਹੁੰਦਾ। ਤੇ ਮੈਂ ਹੀ ਖਾਂਦਾ ਹੁੰਦਾ ਸੀ ਮਾੜੀ ਮੋਟੀ। ਹੋਰ?
ਕੌੜੀ ਤਾਂ ਕਿਉਂ ਨਹੀਂ ਹੋਊਗੀ?
ਕੌੜੀ ਤਾਂ ਹੈਗੀ ਆ।
ਹੂੰ।
ਚੱਕਰ ਲਾ ਦੇ ਇਹਨੂੰ ਹੁਣ। ਨਾ ਇਹਦਾ ਕੀ ਤਾਲ ਪੈਂਦਾ ਵਾ।
ਦੇਖ ਤਾਂ ਸੀ।
ਹੋਰ ਕੀ ਆ ਬਾਹਲੀ ਕੌੜੀ ਬਣਾਈ ਆ ਡੈਡੀ ਨੇ ਤਾਂ
ਹਮ ਆਪਾਂ ਤਾਂ ਆਪਾਂ ਤਾਂ ਖੋਆ ਹੀ ਕੱਢਾਂਗੇ।
ਆਪਾਂ ਤਾਂ ਖਾਧੀ ਨਹੀਂ ਜਾਂਦੀ ਉਹ ਸਹੀ ਗੱਲ ਆ ਹੋਰ ਤੂੰ ਦੱਸ ਕਿੱਦਣ?
ਕਿੱਦਣ? ਮੈਂ ਕੀ ਦੱਸਣਾ ਤੂੰ ਦੱਸ ਦੇ।